ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਹਿਤ ਆ ਤੇ ਮੇਰੇ ਬਾਪੂ ਨੇ, ਇਹਨਾਂ ਦਾ ਨਾਮ ਜੈ ਭਗਵਾਨ ਆ। ਅਸੀਂ ਪਿੰਡ ਨਿਰਵਾਣਾ, ਜ਼ਿਲ੍ਹਾ ਜੀਂਦ, ਹਰਿਆਣੇ ਤੋਂ ਬਿਲੋਂਗ ਕਰਦੇ ਹਾਂ। ਮੇਰੇ ਬਾਪੂ ਨੂੰ ਲਗਾਤਾਰ ਚੈਸਟ ਪੇਨ ਤੇ ਚੱਲਦੇ ਹੋਏ ਸਾਹ ਚੜ੍ਹਦੇ ਸੀ, ਤਾਂ ਕਰਕੇ ਅਸੀਂ ਇੱਧਰ ਨੂਰਪੁਰ ਬੇਦੀ 'ਚ ਗੁਰਦੇਵ ਹਸਪੀਟਲ ਹੈ, ਇ- ਇੱਧਰ ਆਏ ਸੀ ਤੇ ਸਾਨੂੰ ਪਤਾ ਲੱਗਿਆ ਵੀ ਇੱਧਰ ਬਹੁਤ ਵਧੀਆ ਸਟਾਫ ਨੇ, ਬਹੁਤ ਵਧੀਆ ਡਾਕਟਰ ਨੇ। ਤੇ ਡਾਕਟਰ ਅਰੁਣ ਗਰਗ ਜੀ ਨੇ ਮੇਰੇ ਬਾਪੂ ਜੀ ਦੀ ਐਂਜੀਓਗ੍ਰਾਫੀ ਕੀਤੀ। ਉਹਦੇ 'ਚ ਪਤਾ ਲੱਗਿਆ ਵੀ ਇਹਨਾਂ ਨੂੰ ਬਹੁਤ ਹਾਰਟ ਪ੍ਰੋਬਲਮਸ ਆ, ਤਾਂ ਕਰਕੇ ਇਹਨਾਂ ਦੀ ਦੋ ਦੋਵੇਂ ਦੋਵੇਂ ਆਰਟਰੀਜ਼ ਨੇ ਉਹ ਬਲੌਕ ਨੇ। ਫਿਰ ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਇਹਨਾਂ ਨੂੰ ਬਾਈਪਾਸ ਸਰਜਰੀ ਦੀ ਲੋੜ ਹੈ ਤੇ ਫਿਰ ਉਹਨਾਂ ਨੇ ਇੱਧਰ ਬਹੁਤ ਵਧੀਆ ਬਾਈਪਾਸ ਸਰਜਰੀ ਕੀਤੀ। ਤੇ ਉਹ ਤੋਂ ਬਾਅਦ ਵੀ ਹੁਣ ਮੇਰੇ ਬਾਪੂ ਚਾਰ ਦਿਨਾਂ ਬਾਅਦ ਬਹੁਤ ਠੀਕ ਨੇ, ਵਧੀਆ ਨੇ, ਹੁਣ ਸਹੀ ਤੁਰ ਫਿਰ ਰਹੇ ਨੇ, ਵਧੀਆ। ਇਹਨਾਂ ਨੂੰ ਸਾਰਾ ਪ੍ਰੀਕਾਸ਼ਨ ਤੇ ਸਭ ਕੁਝ ਵਧੀਆ ਦੱਸਿਆ ਤੇ ਇੱਧਰ ਦਾ ਜਿਹੜੇ ਡਾਕਟਰ ਨੇ, ਡਾਕਟਰ ਅਰੁਣ ਗਰਗ, ਉਹ ਬਹੁਤ ਵਧੀਆ ਨੇ ਤੇ ਜਿਹੜਾ ਹੋਰ ਸਟਾਫ ਆ ਸਾਰਾ ਵਧੀਆ ਹੈ, ਵਧੀਆ ਇਲਾਜ ਕਰਦੇ ਨੇ, ਸਾਰਾ ਕੁਝ ਵਧੀਆ। ਤੇ ਅਸੀਂ ਤੁਹਾਨੂੰ ਵੀ ਕਹਾਂਗੇ ਵੀ ਇੱਧਰ ਹੀ ਆਇਓ ਤੇ ਮਸਟ ਵਿਜ਼ਿਟ ਕਰਿਓ। ਧੰਨਵਾਦ।